ਮੇਰਾ ਜਿਹੜਾ ਨਾਨਕਾ ਪਿੰਡ ਹੈ ਨਾ, ਜਿਹੜਾ ਕੈਰੋਂ ਆ, ਜਿਹੜੇ ਮੇਰੇ ਮਦਰ ਆ, ਮੇਰੇ ਮਦਰ ਦੀਆਂ ਭੂਆ ਵਾ, ਉਹ ਵੀ ਪੜ੍ਹੀਆਂ ਲਿਖੀਆਂ ਸੀਗੀਆਂ।
ਜੀ। ਅੱਛਾ।
ਵੀ ਇੰਨੇ ਟਾਈਮ ਨਾਲ ਉਸ ਪਿੰਡ 'ਚ ਐਜੂਕੇਸ਼ਨ ਲਿਆਂਦੀ।
ਓਕੇ।
ਤੇ ਜਿੰਨੀਆਂ ਵੀ ਸਰਦਾਰ ਘਰਾਣਿਆਂ ਦੀਆਂ, ਜਿਸ ਤਰ੍ਹਾਂ ਅੱਜ ਤੋਂ ਕਈ ਮਾਤਾਵਾਂ ਗੁਜ਼ਰ ਚੁੱਕੀਆਂ ਵਾ, 100-100 ਸਾਲ ਦੀ, ਉੱਥੇ ਉਹਨਾਂ ਨੇ ਵੇਖੋ ਇੱਕ ਔਰਤ ਨੂੰ ਕਿੰਨੀ ਤਰਜੀਹ ਦਿੱਤੀ ਵੀ ਕੁੜੀਆਂ ਪੜ੍ਹਨ, Punjab ਦੀਆਂ ਕੁੜੀਆਂ ਪੜ੍ਹਨ।
ਹਾਂ।
ਵੱਡਾ ਹੋਸਟਲ ਬਣਾਇਆ, ਕੰਨਿਆ ਸਕੂਲ ਬਣਾਇਆ।
ਬਿਲਕੁਲ। ਹਾਂ।
ਕੰਨਿਆ ਸਕੂਲ ਕੈਰੋਂ ਪਿੰਡ ਦੇ ਵਿੱਚ ਬਣਾਇਆ, ਆਪਣੀ ਨਿਗਰਾਨੀ 'ਚ ਬਣਾਇਆ, ਤੇ ਸਕੂਲ ਦੇ ਸਾਹਮਣੇ CM ਦਾ ਘਰ ਸੀ।
ਬੱਲੇ, ਅੱਛਾ ਜੀ।
ਮੈਂ ਤੁਹਾਨੂੰ ਅੱਜ ਵੀ ਵਿਖਾ ਸਕਦਾ ਜਾ ਕੇ।
ਅੱਛਾ।
ਦੋਵੇਂ ਗੇਟ ਇੱਕ ਦੂਜੇ ਦੇ ਸਾਹਮਣੇ ਆ।
ਹਾਂ।
ਵੀ ਲੋਕ ਇਹ ਨਾ ਕਹਿਣ ਵੀ ਅਸੀਂ ਕੁੜੀਆਂ ਪੜ੍ਹਾਉਣੀਆਂ ਨਹੀਂ ਸਕੂਲ ਦੇ ਵਿੱਚ, ਕੁੜੀਆਂ ਨੂੰ ਉੱਥੇ ਮਤਲਬ ਕਿ ਉਹ ਆਜ਼ਾਦੀ ਨਹੀਂ ਗੀ ਜਾਂ ਉੱਥੇ ਉਹਨਾਂ ਨੂੰ ਕੁਛ ਹੈ ਨਾ ਗਲਤ ਮਲਤ, ਲੋਕੀ ਕੁੜੀਆਂ ਅੱਗੇ ਘਰੋਂ ਬਾਹਰ ਨਹੀਂ ਸੀ ਕੱਢਦੇ।
ਬਿਲਕੁਲ।
ਉਹਨਾਂ ਹੋਸਟਲ ਬਣਾਤਾ।
ਅੱਛਾ।
ਵੱਡੇ ਵੱਡੇ ਸਰਦਾਰ ਘਰਾਣੇ, ਹੋਰ ਘਰਾਣਿਆਂ ਦੀਆਂ ਕੁੜੀਆਂ ਉੱਥੇ ਹੋਸਟਲ 'ਚ ਪੜ੍ਹਦੀਆਂ ਸੀਗੀਆਂ। ਹਾਕੀ ਦੀ ਟੀਮ ਕੁੜੀਆਂ ਦੀ ਜਿਹੜੀ ਆ, ਉਸੇ ਸਕੂਲ ਤੋਂ ਸ਼ੁਰੂ ਹੋਈ।
ਅੱਛਾ।
ਜੀ।
ਕਹਿੰਦੇ ਦੇਸ਼ ਦੀ ਜਦੋਂ ਵੰਡ ਹੋਈ ਹੈ, ਉਸ ਥਾਂ ਤੇ ਆਂਦੇ ਆਂਦੇ ਇਹ ਰਾਜਨੀਤੀ ਦੇ ਵਿੱਚ ਪਕੜ ਬਣਾ ਚੁੱਕੇ ਸੀ।
ਬਹੁਤ ਵੱਡੀ।
ਤੇ ਇਹਨਾਂ ਵਰਗਾ ਸਿਰ ਕੱਢ ਲੀਡਰ ਕੋਈ ਹੈ ਵੀ ਨਹੀਂ ਸੀ।
ਕੋਈ ਵੀ ਨਹੀਂ ਸੀਗਾ। ਮਤਲਬ ਕਿ ਪੰਡਿਤ ਜਵਾਹਰ ਲਾਲ ਨਹਿਰੂ ਵੀ ਇਹਨਾਂ ਨੂੰ ਟੋਕਦੇ ਨਹੀਂ ਸੀ, ਵਿਸ਼ਵਾਸ ਕਰਦੇ ਸੀਗੇ।
ਬਿਲਕੁਲ।
ਤੇ ਜਿੱਥੇ ਜਿੱਥੇ ਦੇਸ਼ ਦੀ ਵਿਗੜੀ ਸੁਧਾਰਨ 'ਚ ਉਹਨਾਂ ਨੇ ਰੋਲ ਅਦਾ ਕੀਤਾ, ਹਿੱਸਾ ਪਾਇਆ, ਉਹ ਅੱਜ ਵੀ ਜਿਹੜਾ ਵਾ ਚਰਚਾ ਦਾ ਵਿਸ਼ਾ ਵਾ ਤੇ ਹਮੇਸ਼ਾ ਰਹਿੰਦੀ ਦੁਨੀਆ ਤੱਕ ਯਾਦ ਰਹੇਗਾ। ਤੇ ਕੁੜੀਆਂ ਦੇ ਇਹੋ ਵੀ CM ਦੀ ਗਾਰਡ ਇੱਥੇ ਰਹੂਗੀ। ਗਾਰਡ ਦੇ ਹੁੰਦਿਆਂ ਕੋਈ ਵੀ ਕੁੱਤਾ ਬਿੱਲਾ ਰਾਹੀ ਜਿਹੜਾ ਵਾ, ਉਹ ਕੰਧ ਕੁੰਧ ਤੋਂ ਉੱਤੋਂ ਕੁੜੀਆਂ ਵਾਲੇ ਬੰਨੇ ਨਹੀਂ ਝਾਤੀ ਮਾਰੂਗਾ। ਇੱਥੇ ਕੁੜੀਆਂ ਸਿਕਿਉਰਿਟੀ ਵੀ ਜ਼ਰੂਰੀ ਆ।
ਸੁਰੱਖਿਅਤ ਹੋ ਗਈ।
ਫਿਰ ਮੈਂ ਛੋਟਾ ਹੁੰਦਾ, ਸਾਡੇ ਕੁਝ ਮਾਮਾ ਜੀ ਦੀ ਬੇਟੀ ਪੜ੍ਹਦੀ ਸੀ ਇੱਕ, ਰਿੰਮੀ ਦੀਦੀ।
ਅੱਛਾ।
ਤੇ ਉਹਨਾਂ ਨੂੰ ਅਸੀਂ ਮਿਲਣ ਜਾਂਦੇ ਹੁੰਦੇ ਹਾਂ, ਦੋਹਰਾ ਤੀਹਰਾ ਪ੍ਰੋਸੀਜਰ ਹੁੰਦਾ ਸੀ ਅੰਦਰ ਤੱਕ ਜਾਣ ਦਾ।
ਪ੍ਰੋਟੋਕੋਲ ਲਾਤਾ ਸੀ।
ਬੜਾ ਵੱਡਾ ਜੀ।
ਹਾਂ।
ਦੂਜਾ ਬੰਦਾ ਮਾਂ ਪਿਓ ਤੋਂ ਬਗੈਰ ਅੱਜ ਵੀ ਅੰਦਰ ਨਹੀਂ ਮਿਲਣ ਜਾ ਸਕਦਾ।
ਕੀ ਬਾਤ ਹੈ ਜੀ।
ਤੇ ਜਿੱਥੇ ਅੰਦਰ ਕੁੜੀਆਂ ਦਾ ਹੋਸਟਲ ਸੀਗਾ, ਉਹ ਬੜੇ ਜਗ੍ਹਾ ਅੱਗੇ ਸੀਗੀ।
ਅੱਛਾ।
ਉੱਥੋਂ ਤੱਕ ਤੇ ਮੈਨੂੰ ਉਮੀਦ ਆ ਵੀ ਪੰਛੀ ਵੀ ਪਰਿੰਦਾ ਪਰ ਮਾਰਨਾ ਵੀ ਔਖਾ ਸੀ।
ਹਾਂ।
ਅੱਜ ਕੱਲ੍ਹ ਹੋਸਟਲਾਂ ਦੀਆਂ ਬੜੀਆਂ ਘਟਨਾਵਾਂ ਨੇ, ਪਰ ਬੜਾ ਸਖਤ, ਤੇ ਜਿਹੜੇ ਉੱਥੇ ਵਾਰਡਨ ਸੀ ਜਿਹੜਾ ਉੱਥੇ, ਫਿਰ ਸਕੂਲ ਦੇ ਨਾਂ ਪੈਲੀ ਵੀ ਆ, ਕੋਈ 100 ਕੁ ਕਿੱਲਾ ਜ਼ਮੀਨ ਵੀ ਆ ਕੰਨਿਆ ਸਕੂਲ ਦੇ ਨਾਂ।
ਹਾਂ, ਅੱਛਾ। ਕੀ ਬਾਤ ਹੈ ਜੀ।
ਤੇ ਵੇਖੋ ਕਿੱਡੀ ਵੱਡੀ ਸੋਚ।
ਬਹੁਤ ਵੱਡੀ ਸੋਚ ਹੈ।
ਤੇ ਮੇਰੇ ਮਦਰ ਦੱਸਦੇ ਹੁੰਦੇ, ਮੇਰੇ ਮਦਰ ਦੀ ਉਮਰ ਦੀਆਂ, ਮੇਰੀ ਮਦਰ ਤੋਂ ਵੱਡੇ, ਉਹਨਾਂ ਦੀਆਂ ਭੂਆ ਦੀਆਂ ਉਮਰ ਦੀਆਂ, ਤਕਰੀਬਨ ਜਿਹੜੀਆਂ ਕੁੜੀਆਂ ਵਾ ਮਾਸਟਰ ਜਾਂ ਕਿਸੇ ਨਾ ਕਿਸੇ ਸਰਕਾਰੀ ਨੌਕਰੀ ਉਹਨਾਂ ਨੇ ਕੀਤੀ, ਕਿਉਂਕਿ ਕੁੜੀਆਂ ਉਦੋਂ ਪੜ੍ਹੀਆਂ ਲਿਖੀਆਂ ਉਸੇ ਇਲਾਕੇ ਦੀਆਂ ਸੀਗੀਆਂ।
ਹਾਂਜੀ।
ਤੇ ਕੈਰੋਂ ਪਿੰਡ ਦੀਆਂ ਸਾਰੀਆਂ ਹੀ ਕੁੜੀਆਂ ਤਕਰੀਬਨ ਪੜ੍ਹੀਆਂ ਲਿਖੀਆਂ ਹੁੰਦੀਆਂ ਸੀ।
ਬਹੁਤ ਵੱਡੀ ਦੇਣ ਸੀ।
ਤੇ ਬਹੁਤ ਕੁੜੀਆਂ ਪ੍ਰਿੰਸੀਪਲ ਰਿਟਾਇਰ ਹੋਈਆਂ ਹੋਰ ਸਰਕਾਰੀ ਅਦਾਰਿਆਂ 'ਚੋਂ, ਹੈ ਨਾ, ਉਸ ਟਾਈਮ ਦੀਆਂ। ਤੇ
ਖੇਤੀਬਾੜੀ ਯੂਨੀਵਰਸਿਟੀ ਦੇਖੋ ਤੁਸੀਂ ਉਹਨਾਂ ਦੀ, ਬਹੁਤ।
ਕਿੱਡਾ ਵੱਡਾ ਪ੍ਰੋਜੈਕਟ, ਕਿੱਡੀ ਵੱਡੀ ਦੇਣ। ਲੁਧਿਆਣਾ ਜਿਹੜਾ ਮਾਨਚੈਸਟਰ ਬਣਿਆ, ਪ੍ਰਤਾਪ ਸਿੰਘ ਕੈਰੋਂ ਦੀ ਦੇਣ ਬਣਿਆ।